ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਹੋ ਸਕਦਾ ਤੁਸੀਂ ਸਾਰੇ ਸਹੀ ਹੋ, ਠੀਕ ਹੋਵੋਗੇ। ਅੱਜ ਆਪਾਂ ਪੱਠੇ ਬੀਜ ਰਹੇ ਹਾਂ, ਮਗਰਲੇ ਪਾਸੇ ਬਾਜਰਾ ਬੀਜਣਾ। ਉੱਥੇ ਜਮੀ ਵੱਢ ਲਈ ਹੈ, ਜਮੀ ਸੀਗੀ ਪਹਿਲਾਂ। ਆਪਾਂ ਰੋਟਾਵੇਟਰ ਨਾਲ ਬੀਜਣੇ ਆ, ਰੋਟਾਵੇਟਰ ਦੀ ਵੇਟ ਕਰੀ ਜਾਂਦੇ ਹਾਂ ਕਿ ਮੇਰੇ ਲਿਆਂਦਾ ਸੀਗਾ ਰੋਟਾਵੇਟਰ। ਤੇ ਆਹ ਆਪਣਾ ਹੈਗਾ ਫਾਰਮ 6055। ਤੇ ਆਪਾਂ ਰੋਟਾਵੇਟਰ ਦੀ ਵੇਟ ਕਰ ਰਹੇ ਹਾਂ, ਬਸ ਆਉਣ ਵਾਲਾ ਹੀ ਹੋਣਾ। ਫਿਰ ਆਪਾਂ ਰੋਟਾਵੇਟਰ ਨਾਲ ਮਾਰ ਕੇ ਤੇ ਬੀਜਾਂਗੇ ਬਾਜਰਾ। ਆਹ ਵੇਖ ਲਓ ਬਈ ਰੋਟਾਵੇਟਰ, ਭੈਣ ਕੀ ਹਾਲ ਬਣਾਇਆ ਪਿਆ। ਹੁਣ ਇਹਨੂੰ ਚੱਕਣਾ ਪੈਣਾ ਫੇਰ। ਲਓ ਜੀ, ਪਾ ਲਿਆ ਰੋਟਾਵੇਟਰ। ਆਹ ਦੇਖ ਲਓ, ਆਹ ਪਾ ਕੇ ਲਿਆਂਦਾ ਰੋਟਾਵੇਟਰ, ਆਹ ਦੇਖ ਲਓ ਬਾਈ। ਹੁਣ ਆਪਾਂ ਮਾਰਦੇ ਹਾਂ ਜਾ ਕੇ ਪੱਠਿਆਂ 'ਚ। ਔਰ ਉੱਥੇ ਮਾਰਨਾ ਹੈਗਾ, ਤਾਂ ਹੀ ਚੱਕ ਦੇ। ਆਹ ਇੱਥੇ ਮਾਰਨਾ। ਇੱਥੇ ਮਾਰਦੇ ਆਪਾਂ। ਇੰਨਾ ਕੁ ਥਾਂ ਸੀ ਬਾਕੀ ਰਹਿ ਗਿਆ, ਦੋ ਗੇੜੇ, ਇੱਕ ਗੇੜਾ ਰਹਿ ਗਿਆ। ਰੋਟਾਵੇਟਰ ਬੜਾ ਤਗੜਾ, ਭੈਣ ਟਰੈਕਟਰ ਤੁਰਦਾ ਹੀ ਨਹੀਂ ਗਾ, ਐਡਾ ਤਗੜਾ ਰੋਟਾਵੇਟਰ ਹੈ। ਡਾਂਸ ਬੜਾ ਕਰਦਾ ਇਹ ਰੋਟਾਵੇਟਰ। ਇਹਦਾ ਛਿੱਟਾ ਦੇਤਾ ਬਾਜਰੇ ਦਾ ਤੇ ਵਿੱਚ ਜਵਾਰ ਆ। ਥੋੜਾ ਜਿਹਾ ਜੋ ਤਾਂ ਆਪਾਂ ਸਬਜ਼ੀ ਲਾਈ ਆ, ਭਿੰਡੀਆਂ ਭੁੰਡੀਆਂ ਲਾਈਆਂ, ਉਹ ਅਮਰੂਦਾਂ ਦੇ ਬੂਟੇ ਆਪਣੇ ਦੋ ਅਮਰੂਦ ਲੱਗੇ ਆ ਉਹਨਾਂ ਤੇ, ਤੇ ਨਾਲੇ ਸਬਜ਼ੀ ਲਾਈ ਆ ਇੱਥੇ। ਲੈ ਵੀ ਆਪਾਂ ਬੀਜ ਤੇ ਆ ਪੱਠੇ, ਮਾਰਤਾ ਰੋਟਾਵੇਟਰ। ਹੁਣ ਛੱਡਣ ਚੱਲੇ ਆ। ਲੈ ਵੀ ਆਪਾਂ ਘੁਮਿਆਰੇ ਛੱਡਣ ਚੱਲੇ ਆ ਰੋਟਾਵੇਟਰ। ਘੁਮਿਆਰੇ ਲਿਆਂਦਾ ਸੀਗਾ, ਹੁਣ ਘੁਮਿਆਰੇ ਸਟਾਰਟ ਚਲਾ ਕੇ ਆਉਣਾ, ਸਟਾਰਟ ਚਲਾਉਣ ਚੱਲੇ ਆ। ਆਹ ਦੇਖੋ ਵਿਚਾਰਾ ਸੀਏ ਲੱਗਾ ਬੈਠਾ।
ਓਏ ਛਾਵੇਂ ਛੂਵੇਂ ਬਹਿ ਜਾ ਕਰ। ਆਹ ਦੇਖੋ ਬਈ, ਸੀਏ ਲੱਗਿਆ ਬੈਠਾ। ਆ ਗਿਆ ਸਮਾਨ ਆਪਣਾ? ਤੇ ਬਣਾਤਾ ਕਿ ਨਹੀਂ? ਤੇ ਤੜਕੇ ਲੈ ਜਾ, ਬਣਾ ਦੂੰਗਾ ਨਾ, ਮੈਂ ਛੱਡ ਕੇ ਆਉਣਾ। ਬਹਿ ਜਾ ਕਰ, ਸਾਹ ਸੂਹ ਲੈ ਲਿਆ ਕਰ। ਆਹ ਦੇਖ ਲਓ ਬਾਈ, ਵਿਚਾਰਾ ਗਰਮੀ 'ਚ ਬੈਠਾ।
ਫੋਟੋਆਂ ਪੁਰਾਣੀਆਂ, ਦਿਲ ਭਰ ਆਉਂਦਾ ਏ। ਮਹਿਫਲਾਂ 'ਚ ਹੈ ਨੀ ਜਿਹੜਾ ਯਾਰ ਯਾਦ ਆਉਂਦਾ ਏ। ਬਾਕੀ ਸਭ ਕੁਝ ਪੱਲੇ, ਬਸ ਘਾਟ ਇੱਕ ਮਾਰ ਦੀ, ਹੋਣੀ ਕਿਸੇ ਤੋਂ ਨਾ ਪੂਰੀ ਕਮੀ ਵਿਛੜੇ ਹੋਏ ਯਾਰ ਦੀ। ਖੌਰੇ ਕਿਹੜੀ ਦੁਨੀਆ ਵਿੱਚ ਬੈਠਾ, ਜਿਹਨੇ ਅੱਜ ਰਵਾ ਦਿੱਤਾ। ਯਾਰੀ ਵਰਗੀ ਚੀਜ਼ ਬਣਾ ਕੇ ਰੱਬਾ ਸਿਰਾ ਹੀ ਲਾ ਦਿੱਤਾ ਤੂੰ, ਯਾਰੀ ਵਰਗੀ ਚੀਜ਼ ਬਣਾ ਕੇ।
ਲਓ ਜੀ, ਆ ਗਏ ਆਪਾਂ ਘੁਮਿਆਰੇ ਸਟੱਡੀ 'ਚ। ਆ ਗਿਆ, ਹੁਣ ਆਪਾਂ ਬਾਰ ਖੋਲ੍ਹੀਏ ਉੱਤਰ ਕੇ। ਆਏ। ਆ ਪਏ ਸੰਦ ਪਰੇ ਸਾਰੇ। ਲੈ ਵੀ ਲਾ ਤਾ, ਮਸਾਂ ਲਾਇਆ, ਬਹੁਤ ਔਖਾ ਲਾਇਆ। ਓਹੋ, ਧਿਆਨ ਦਿੰਦਾ ਟਿਕਦੇ ਨਹੀਂ ਸੀ। ਮਸਾਂ ਲਾਇਆ ਟਰੈਕਟਰ ਬਾਹਰ ਤੇ। ਹੁਣ ਚੱਲੀਏ ਆਪਾਂ ਟਾਈਮ ਘਰੇ। ਭੈਣ ਚੋ ਸਾਹ ਘਰਕਾ ਹੀ ਦਿੱਤਾ ਬੜਾ। ਓਹੋ। ਬਾਈ ਜੀ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਆਪਣੇ YouTube channel ਗੋਰਾ ਕੰਗ ਵਲੌਗ ਤੇ ਸਬਸਕ੍ਰਾਈਬ। ਆਹ ਸੜਕ ਬਣੀ ਜਾਂਦੀ ਹੈ ਬਾਈ ਘੁਮਿਆਰੇ, ਆਪਣੇ ਪਿੰਡ ਵੀ ਬਣਦੀ ਆ ਇਹ, ਆਹ ਘੁਮਿਆਰੇ ਬਣੀ ਜਾਂਦੀ ਆ। ਬਾਈ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ, YouTube ਦਾ ਚੈਨਲ ਆ, ਸਬਸਕ੍ਰਾਈਬ ਕਰ ਲਓ ਭਰਾ ਮੇਰਿਓ।